ਡਾਕਟਰ ਅਵਤਾਰ ਸਿੰਘ ਕਰੀਮਪੁਰੀ, ਪ੍ਰਧਾਨ bsp ਪੰਜਾਬ ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਧੰਨਵਾਦ ਜੀ। ਅਸੀਂ ਸਮੁੱਚੀ ਬਹੁਜਨ ਸਮਾਜ ਪਾਰਟੀ ਵੱਲੋਂ, ਸਾਡੇ ਰਾਸ਼ਟਰੀ ਮੁਖੀ ਭੈਣ ਕੁਮਾਰੀ mayawati ਜੀ ਵੱਲੋਂ ਸ਼੍ਰੀ ਰਣਜੀਤ ਸਿੰਘ ਬੈਨੀਪਾਲ ਜੀ, ਜਿਨ੍ਹਾਂ ਨੂੰ ਪਿਛਲੇ ਦਿਨੀ ਨੈਸ਼ਨਲ ਕੋਆਰਡੀਨੇਟਰ ਲਗਾਇਆ ਗਿਆ ਆ, ਅਸੀਂ ਬਹੁਜਨ ਸਮਾਜ ਪਾਰਟੀ ਦੇ ਸਾਰੇ ਵਰਕਰਾਂ ਵੱਲੋਂ ਉਹਨਾਂ ਨੂੰ ਨਿੱਘੇ ਜੀ ਆਇਆਂ ਆਖਦੇ ਆ ਔਰ ਸਾਰੀ ਸਮੁੱਚੀ ਜਿਹੜੀ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਆ, ਉਹ ਸਾਰੀ ਹੁਣ
ਬਾਪੂ ਜੈ ਭੀਮ, ਜੈ ਭਾਰਤ, ਜੈ ਭੀਮ। ਸੋ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਦੀ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ। ਉਹ ਕਰਨਾ ਖਤਮ ਡਰੱਗਜ਼ ਪੰਜਾਬ ਵਿੱਚੋਂ, ਉਹ ਚਿੱਟਾ ਕਾਲਾ ਕੋਈ ਨਸ਼ਾ ਨਹੀਂ ਰਹਿਣ ਦੇਣਾ। ਬੜਾ ਲੁੱਟਿਆ ਦੇਸ਼ ਨੂੰ ਹਾਕਮਾਂ ਨੇ, ਘਾਟਾ ਹਰਗਿਜ਼ ਹੋਰ ਨਹੀਂ ਪੈਣ ਦੇਣਾ। ਸਿਹਤ ਸਿੱਖਿਆ ਨਾ ਮਿਲੇ, ਰੁਜ਼ਗਾਰ ਸਭ ਨੂੰ, ਕਿਸੇ ਮਾਂ ਨੂੰ ਮੌਕਾ ਨਹੀਂ ਲੈਣ ਦੇਣਾ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਭੈਣ ਕੁਮਾਰੀ mayawati ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਰਿਆਂ ਨੇ ਜੋਸ਼ ਬਣਾਏ ਰੱਖਣਾ।